ਨਾ ਹੀ ਪ੍ਰਿਯੰਕਾ, ਨਾ ਹੀ ਦੀਪਿਕਾ, ਇਹ ਅਠਾਈ ਸਾਲਾਂ ਦੀ Actress ਪਈ ਸੀ ਸਭ ਤੇ ਭਾਰੀ। ਛੋਟੀ ਉਮਰ ਦੇ ਵਿੱਚ ਹੀ ਤੋੜ ਦਿੱਤੇ ਸੀ ਬਾਕਸ ਆਫਿਸ ਕਲੈਕਸ਼ਨ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਉਸ Actress ਦੇ ਬਾਰੇ ਜਿਸ ਨੇ ਅਠਾਈ ਸਾਲ ਦੀ ਉਮਰ ਦੇ ਵਿੱਚ ਬਹੁਤ ਵੱਡੀ ਸਕਸੈਸ ਦੇਖੀ ਹੈ। ਅੱਜ ਇਸ ਟਾਈਮ ਦੀ ਗੱਲ ਕਰੀਏ ਤਾਂ ਅੱਜ ਦਾ ਸਮਾਂ ਬਦਲ ਚੁੱਕਿਆ ਹੈ, ਜਿੱਥੇ ਇੱਕ ਸਮੇਂ ਦੇ ਵਿੱਚ ਮੇਲ ਐਕਟਰਸ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾਂਦੀ ਸੀ, ਜ਼ਿਆਦਾ ਪੈਸੇ ਦਿੱਤੇ ਜਾਂਦੇ ਸੀ, ਤੇ ਅੱਜ ਦੇ ਸਮੇਂ ਦੇ ਵਿੱਚ Actress ਵੀ ਉਹਨਾਂ ਦਾ ਮੁਕਾਬਲਾ ਕਰਦਿਆਂ ਹੋਇਆ ਨਜ਼ਰ ਆਉਂਦੀ ਹੈ। ਉਹਨਾਂ ਦੀ ਵੀ ਬਥੇਰੇ ਫੀਸ ਹੁੰਦੀ ਹੈ, ਜਿੱਥੇ ਉਹ ਵੱਡੇ ਵੱਡੇ ਐਕਟਰਸ ਨੂੰ ਮਾਤ ਪਾਉਂਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਅੱਜ ਦੇ ਸਮੇਂ ਦੇ ਵਿੱਚ ਬਹੁਤ ਅਜਿਹੀਆਂ ਫਿਲਮਾਂ ਬਣਦੀਆਂ ਨੇ ਜੋ ਕਿ ਇੱਕ ਔਰਤ ਦੇ ਉੱਤੇ ਆਧਾਰਿਤ ਹੁੰਦੀ ਹੈ ਤੇ ਲੋਕ ਇਹਨਾਂ ਫਿਲਮਾਂ ਨੂੰ ਵੇਖਣਾ ਪਸੰਦ ਕਰਦੇ ਆ। ਪਰ ਅੱਜ ਇਸ Actress ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹਨਾਂ ਦੇ ਵੱਲੋਂ ਮਹਿਜ਼ ਅਠਾਈ ਸਾਲ ਦੀ ਉਮਰ ਦੇ ਵਿੱਚ ਹੀ ਬਹੁਤ ਵੱਡੀ ਸਕਸੈਸ ਦੇਖੀ ਗਈ, ਜਿਨ੍ਹਾਂ ਦੀਆਂ ਫਿਲਮਾਂ ਨੂੰ, ਜਿਨ੍ਹਾਂ ਦੀ ਅਦਾਕਾਰੀ ਨੂੰ ਬਹੁਤ ਜ਼ਿਆਦਾ ਲੋਕ ਪਸੰਦ ਕਰਦੇ ਨੇ। ਇੱਕ ਸਮੇਂ ਦੇ ਉੱਤੇ ਇਹਨਾਂ ਨੂੰ ਨੈਸ਼ਨਲ ਕ੍ਰਸ਼ ਵੀ ਘੋਸ਼ਿਤ ਕਰ ਦਿੱਤਾ ਗਿਆ ਸੀਗਾ। ਦੱਸ ਦਈਏ ਕਿ ਅਦਾਕਾਰਾ ਇੰਨੀ ਦਿਨੀ ਛਾਈ ਹੋਈ ਹੈ, ਜਿਨ੍ਹਾਂ ਦੇ ਜਾਦੂ ਦੇ ਨਾਲ ਉਹਨਾਂ ਦਾ ਹਰ ਕੋਈ ਦੀਵਾਨਾ ਹੈ। ਤਿੰਨ ਸਾਲ ਦੇ ਰਿਪੋਰਟ ਕਾਰਡ ਉੱਤੇ ਨਜ਼ਰ ਮਾਰੀਏ ਤੇ ਉਹਨਾਂ ਨੇ ਤਿੰਨ ਹਜ਼ਾਰ ਕਰੋੜ ਰੁਪਏ ਇਕੱਠੇ ਕਰਕੇ ਸਭ ਤੋਂ ਵੱਡੀ ਹੈਰੋਇਨ ਦਾ ਦਰਜਾ ਹਾਸਲ ਕੀਤਾ ਹੈ। ਅੱਜ ਅਸੀਂ ਗੱਲ ਕਰ ਰਹੇ ਹਾਂ ਉਸ ਕਮਾਲ ਦੀ Actress ਦੀ ਜੋ ਕਿ ਕਈ Hit ਫਿਲਮਾਂ ਦੇ ਚੁੱਕੀ ਹੈ। ਦੋ ਹਜ਼ਾਰ ਤੇਈ ਤੋਂ ਸ਼ੁਰੂ ਹੋਈ ਉਹਨਾਂ ਦੀ ਸੁਪਰ Hit ਫਿਲਮਾਂ ਦਾ ਸਿਲਸਿਲਾ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਜਾਰੀ ਹੈ। ਕੋਈ ਹੋਰ ਨਹੀਂ ਸਗੋਂ ਹੈ Rashmika Mandanna, ਜਿਨ੍ਹਾਂ ਦੀ ਨਾ ਸਿਰਫ ਸਾਊਥ ਬਲਕਿ ਬਾਲੀਵੁੱਡ ਦੇ ਵਿੱਚ ਵੀ ਬਹੁਤ ਜ਼ਿਆਦਾ ਮੰਗ ਹੋ ਰਹੀ ਹੈ। ਹੁਣ ਨਿਰਮਾਤਾਵਾਂ ਨੇ Rashmika Mandanna ਨੂੰ ਲੱਕੀ ਚਾਰਮ ਕਹਿਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਉਸ ਦੀਆਂ ਲਗਾਤਾਰ ਤਿੰਨ ਫਿਲਮਾਂ ਬਾਕਸ ਆਫਿਸ ਦੇ ਉੱਤੇ ਬਹੁਤ ਵਧੀਆ ਪ੍ਰਦਰਸ਼ਨ ਕਰ ਚੁੱਕੀਆਂ ਨੇ। ਇਸ ਦੀ ਸੂਚੀ ਦੇ ਵਿੱਚ ਸਭ ਤੋਂ ਪਹਿਲਾਂ ਸੰਦੀਪ ਰੈਡੀ ਵਾਂਗਾ ਦੀ ਫਿਲਮ ਐਨੀਮਲ ਹੈ, ਫਿਰ ਪੁਸ਼ਪਾ ਟੂ ਅਤੇ ਹੁਣ ਛਾਵਾ। ਹੁਣ ਤੱਕ ਉਹ ਸ਼ਾਨਦਾਰ ਕੰਮ ਕਰ ਰਹੀ ਹੈ ਤੇ ਬਾਕਸ ਆਫਿਸ ਦੇ ਉੱਤੇ ਵੀ ਦਬਦਬਾ ਬਣਾ ਚੁੱਕੀ ਹੈ। ਇਹ ਤਿੰਨ ਸਾਲਾਂ Rashmika Mandanna ਦੇ ਸੁਨਹਿਰੀ ਸਾਲ ਰਹੇ ਨੇ। ਦੋ ਹਜ਼ਾਰ ਤੇਈ ਦੀ ਇਸ ਐਕਸ਼ਨ ਭਰਪੂਰ ਫਿਲਮ ਦੀ ਦੁਨੀਆ ਦੇ ਵਿੱਚ ਦੱਸ ਦਈਏ ਕਿ ਨੌ ਸੌ ਕਰੋੜ ਰੁਪਏ ਦੀ ਕਮਾਈ ਕਰ ਚੁੱਕੀ ਹੈ। ਇਸ ਫਿਲਮ 'ਚ ਰਣਵੀਰ ਕਪੂਰ ਮੇਨ ਲੀਡ 'ਚ ਸੀਗੇ, ਉਹਨਾਂ ਦੇ ਨਾਲ ਬੌਬੀ ਦਿਓਲ ਤੇ ਨਾਲ ਦੀ ਨਾਲ ਅਨਿਲ ਕਪੂਰ ਅਤੇ ਤ੍ਰਿਪਤੀ ਡਿਮਰੀ ਵੀ ਮੇਨ ਲੀਡ 'ਚ ਨਜ਼ਰ ਆਏ ਸੀ। ਵੀਹ ਸੌ ਚੌਵੀ ਦੇ ਵਿੱਚ Rashmika Mandanna ਨੇ ਇੱਕ ਵਾਰ ਫਿਰ ਬਾਕਸ ਆਫਿਸ ਉੱਤੇ ਵਾਪਸੀ ਕੀਤੀ ਸੀ। ਇਸ ਵਾਰ ਉਹ super hit franchise Pushpa two the rule ਵਿੱਚ ਸ਼੍ਰੀਵੱਲੀ ਦੇ ਰੂਪ ਦੇ ਵਿੱਚ ਨਜ਼ਰ ਆਈ ਸੀਗੀ, ਜਿਸ ਵਿੱਚ ਅੱਲੂ ਅਰਜੁਨ ਮੇਨ ਲੀਡ ਦੇ ਵਿੱਚ ਸੀਗੇ। ਇਸ ਫਿਲਮ ਨੇ ਵੀ ਵੀਹ ਸੌ ਚੌਵੀ ਦੀ ਸਭ ਤੋਂ ਵੱਧ Hit ਫਿਲਮ ਦੇ ਵਿੱਚ ਆਪਣਾ ਨਾਮ ਸ਼ੁਮਾਰ ਕਰਵਾਇਆ ਸੀਗਾ, ਅਠਾਰਾਂ ਸੌ ਕਰੋੜ ਤੋਂ ਵੱਧ ਦੀ ਕਮਾਈ ਕੀਤੀ ਸੀਗੀ। ਤੇ ਅੱਜਕੱਲ ਅੱਲੂ ਅਰਜੁਨ ਤੇ Rashmika Mandanna ਦੀ ਇਹ ਫਿਲਮ O T T platform ਦੇ ਉੱਤੇ ਵੀ ਧਮਾਲਾਂ ਮਚਾ ਰਹੀ ਹੈ। ਦੋ ਹਫ਼ਤਿਆਂ ਬਾਅਦ ਵੀ ਇਹ ਨੈਟਫਲਿਕਸ ਦੇ ਉੱਤੇ ਰਾਜ ਕਰ ਰਹੀ ਹੈ। ਰਸ਼ਮਿਕਾ ਦੀ ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਛਾਵਾ ਫਿਲਮ ਵੀ ਵੀਹ ਸੌ ਪੱਚੀ ਦੀ ਪਹਿਲੀ ਵੱਡੀ Hit ਫਿਲਮ ਬਣਨ ਦੇ ਵਿੱਚ ਨਜ਼ਰ ਆ ਰਹੀ ਹੈ। ਮੁੱਖ ਭੂਮਿਕਾ ਵਿੱਚ ਵਿੱਕੀ ਕੌਸ਼ਲ ਇਸ ਫਿਲਮ ਦੇ ਵਿੱਚ ਨਜ਼ਰ ਆ ਰਹੇ ਹੈ ਤੇ ਹੁਣ ਤੱਕ ਇਸ ਫਿਲਮ ਦੀ ਕਮਾਈ ਇੱਕ ਸੌ ਸੋਲਾਂ ਕਰੋੜ ਰੁਪਏ ਤੋਂ ਵੱਧ ਹੋ ਚੁੱਕੀ ਹੈ, ਜਿਸ ਦੀ ਸਫਲਤਾ ਜੋ ਹੈ ਟੀਮ ਮਨਾਉਂਦੇ ਹੋਇਆ ਨਜ਼ਰ ਆ ਰਹੀ ਹੈ। ਇਹਨਾਂ ਸਾਰੀਆਂ ਫਿਲਮਾਂ ਨੇ ਰਸ਼ਮਿਕਾ ਨੂੰ ਦੁਨੀਆ ਭਰ ਦੇ ਵਿੱਚ ਬਾਕਸ ਆਫਿਸ ਦੇ ਉੱਤੇ ਕਰੋੜਾਂ ਤੋਂ ਵੱਧ ਦੀ ਕਮਾਈ ਕੀਤੀ ਹੈ। ਦੱਸ ਦਈਏ ਕਿ ਬੇਸ਼ੱਕ ਕਿਸੇ ਫਿਲਮ ਦੇ ਹਿੱਟ ਹੋਣ ਦੇ ਵਿੱਚ ਕਈ ਕਾਰਨ ਹੁੰਦੇ ਨੇ, ਪਰ ਫਿਲਮਾਂ ਦੇ ਹਿੱਟ ਹੋਣ ਕਾਰਨ Rashmika Mandanna ਵੀ ਹੁਣ ਇੱਕ ਮੰਨੀ ਜਾ ਰਹੀ ਹੈ। ਤੇ ਦੱਸ ਦਈਏ ਕਿ ਹੁਣ ਉਹ ਸਲਮਾਨ ਖਾਨ ਦੇ ਨਾਲ ਸਿਕੰਦਰ ਦੇ ਵਿੱਚ ਨਜ਼ਰ ਆਵੇਗੀ। ਫੈਨਸ ਨੂੰ ਇਸ ਫਿਲਮ ਤੋਂ ਵੀ ਕਾਫੀ ਉਮੀਦਾਂ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਈਦ ਦੇ ਮੌਕੇ ਦੇ ਉੱਤੇ Rashmika Mandanna ਤੇ ਸਲਮਾਨ ਖਾਨ ਦੀ ਫਿਲਮ ਸਿਕੰਦਰ ਕਿਵੇਂ ਦਾ ਕਮਾਲ ਕਰਦੀ ਹੈ।